ਲਾ, ਲੋਕਾਂ ਦੀਆਂ ਜਾਣ ਢੱਠੇ ਖੂਹ 'ਚ, ਪਰ ਜਿਹੜੀ ਮੇਰੀ ਸੱਸ ਆ, ਮੈਨੂੰ ਤਾਂ ਰੱਬ ਜਿੱਡਾ ਮਾਣ ਆ ਤੇਰੇ ਤੇ।
ਸੱਚੀ? ਹਾਂ, ਤਾਂ ਮੈਨੂੰ ਪਤਾ ਹੈਗਾ।
ਹਾਂ।
ਚੰਗਾ, ਮਸਕੇ ਜੇ ਨਾ ਲਾਈ ਜਾ ਹੁਣ ਤੇਲ ਚ ਸਾਹ ਲਾ ਮੇਤੋਂ।
ਚੱਲ ਠੀਕ ਹੈ ਮਾਂ।
ਹਾਂ, ਆਪ ਹੀ ਲੱਗੀ ਮਸਕੇ ਲਾਉਣ। ਉਹ ਤੇਰਾ ਬਾਪ ਹੁਣ ਫੇਰ ਪਤਾ ਨਹੀਂ ਚਾਹ ਪੀ ਕੇ ਕਿੱਧਰ ਨੂੰ ਟੱਪ ਗਿਆ ਉਹ।
ਉਧਰ ਤਾਂਸ ਵਾਲਿਆਂ ਕੋਲ ਚਲਿਆ ਗਿਆ ਹੋਣਾ।
ਬਸ ਉਹਦਾ ਵੀ ਸਰੀ ਪਿਆ ਹੈਗਾ ਨਾ, ਮੁੰਡਾ ਘਰੇ ਵੜਦਾ ਹੈ ਵੀ ਦਸ ਘਰੇ ਤਾਂ ਵੜ ਜੀ। ਉਹ ਚ ਕਹਤੇ ਮੈਂ ਲਾਸਣ ਜੇ ਚ ਦੇਖੀ ਉਹ ਪਾ ਦੋ, ਰਾਖ ਪਈ ਤੇ ਉੱਤੇ ਮੈਂ ਉਹ ਖਣਿਆ ਦੋ। ਦੇਖਦੇ ਮਨ ਕਰ ਮੈਨੂੰ ਇਹ ਖਣਿਆਉਣੀ ਪਊਗੀ। ਹੋਰਾਂ ਨੀ ਆਖੇ ਲੱਗਦਾ ਹੈਗਾ।
ਨਾ ਤੁਸੀਂ ਮੇਰੀ ਗੱਲ ਸੁਣੋ।
ਹਾਂ।
ਤੁਸੀਂ ਕਾਹਨੂੰ ਖੰਡਿਆਉਣੀ ਆ? ਬਾਈ ਅੰਦਰ ਬੈਠਾ ਰਹਿੰਦਾ ਉਹਦੇ ਕੋਲੇ, ਉਹਨੂੰ ਕਹਿ ਦਿਓ। ਹਾਂ।
ਨਹੀਂ, ਕੋਈ ਨਾ ਕਹਿ ਦੂੰਗੀ। ਲੈ ਫੜਾ ਚੁੰਡਾ ਜਾਂ ਤਾਂ ਮੈਨੂੰ ਲਾਉਣਾ ਨਹੀਂ ਆਉਂਦਾ, ਆਪਦਾ ਲਾ ਲਾ ਕੇ ਮਿਲਾਵੇਂਗੀ।
ਠੀਕ ਹੈ ਮਾਂ।
ਠੀਕ ਆ, ਐਂ ਕਰੀ ਨਹਾ ਲਈ ਫਿਰ, ਚੰਗਾ?
ਹਾਂਜੀ। ਹਾਂਜੀ।
ਫਿਰ ਧੋ ਲਈ ਹੋਰ। ਲੈ ਲਾ ਲਾ ਇਹ ਕਿਵੇਂ ਲਾਵੇਂਗੀ, ਮੈਂ ਜਾ ਕੇ ਕੋਈ ਕੰਮ ਕਰ ਲਾਂ।
ਕੋਈ ਨਾ। ਠੀਕ। ਠੀਕ ਹੈ ਮਾਂ, ਠੀਕ ਹੈ।
ਐਂ ਕਹਿੰਦੀ ਸੀ ਮੈਂ, ਦੁੱਧ 'ਚ ਪੱਤੀ ਪਾ ਕੇ ਦੇਵਾਂ ਤੈਨੂੰ?
ਮਾਂ, ਨਾਲੇ ਤੂੰ ਪੀ ਲਈ, ਨਾਲੇ ਮੈਂ ਪੀ ਲੂੰਗੀ।
ਹਾਂ।
ਚੱਲ ਤੂੰ ਬਣਾਈ।
ਨਹੀਂ, ਮੈਂ ਨਹੀਂ ਪੀਂਦੀ, ਮੇਰਾ ਤਾਂ ਤੇਜ਼ਾਬ ਬਣਦਾ ਗਾ ਦੁੱਧ ਨਾਲ ਵੀ, ਪਤਾ ਨਹੀਂ ਕੀ ਹੋ ਰਿਹਾ ਹੈਗਾ। ਐਂ ਕਰਦੀ ਆ ਮੈਂ, ਤੈਨੂੰ ਪਾ ਕੇ ਦੇ ਦੁੱਧ।
ਮਾਂ।